ਸਤਿਗੁਰ ਪਾਤਸ਼ਾਹ ਜੀਆਂ ਦਾ ਪਰਮ ਪਵਿੱਤਰ ਦਰਬਾਰ, ਸਤਿਗੁਰ ਪਾਤਸ਼ਾਹ ਜੀਆਂ ਦੀ ਅਧਿਆਤਮਕ ਛਤਰ ਛਾਇਆ ਹੇਠ ਬੈਠ ਕੇ ਆਪ ਸਮੂਹ ਸੰਗਤਾਂ ਪਰਮ ਪੂਜਨੀਕ ਧਰਤੀ ਸ੍ਰੀ mastuana sahib, ਜਿੱਥੇ ਪਰਮ ਪੂਜੀਏ ਬ੍ਰਹਮਨੇਸ਼ਟੀ ਬ੍ਰਹਮ ਪ੍ਰਸ਼ਨੋਤਰੀ ਉਸ ਅਧਿਆਤਮਕ ਮਹਾਂਪੁਰਖ ਜੋ ਅਕਾਲ ਪੁਰਖ ਦੇ ਵਿੱਚ 24 ਘੰਟੇ ਅਭੇਦ ਰਹਿੰਦੇ ਸਨ, ਉਹਨਾਂ ਵੱਲੋਂ ਇਹ ਰਚਿਆ ਮਾਨ ਸਰੋਵਰ, ਜਿਸ ਨੂੰ ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਅਗੰਮੀ ਬੋਲਾਂ ਰਾਹੀਂ ਪ੍ਰਕਾਸ਼ਿਤ ਕਰਨਾ ਕੀਤਾ ਕਿ ਗੁਰ ਸਾਗਰ ਰਤਨੀ ਭਰਪੂਰੇ। ਇਹਨਾਂ ਬੋਲਾਂ ਨਾਲ ਹੀ ਇਸ ਧਰਤੀ ਨੂੰ ਭਾਗ ਲਾਉਣੇ ਤੇ ਇਸ ਸਥਾਨ ਦਾ ਨਾਂ ਰੱਖਿਆ ਗਿਆ ਕਿ ਗੁਰ ਸਾਗਰ। ਸਾਗਰ ਤਾਂ ਦੁਨੀਆ ਦੇ ਵਿੱਚ ਬਹੁਤ ਨੇ, ਪਰ ਜੇ ਉਸ ਅਕਾਲ ਪੁਰਖ ਦੇ ਭੇਜੇ ਹੋਏ ਪੈਗੰਬਰਾਂ ਦਾ 10 ਜੋਤਾਂ ਗੁਰੂ ਨਾਨਕ ਘਰ ਦੀਆਂ, 11ਵੀਂ ਗੁਰੂ ਗ੍ਰੰਥ ਸਾਹਿਬ, ਜੇ ਬਾਕੀ ਤਾਂ ਬਹੁਤ ਸਾਗਰ ਨੇ, ਪਰ ਗੁਰੂ ਨਾਨਕ ਦਾ ਘਰ ਦਾ ਜਿਹੜਾ ਸਾਗਰ ਅਕਾਲ ਪੁਰਖ ਦੀ ਇਲਾਹੀ ਬਾਣੀ ਦਾ ਭਰਿਆ ਹੋਇਆ, ਆਨੰਦ ਦਾ ਭਰਿਆ ਹੋਇਆ, ਖੇੜੇ ਦਾ ਭਰਿਆ ਹੋਇਆ, ਜਿਹੜਾ ਕੇਵਲ ਤੇ ਕੇਵਲ ਮਹਿਕ ਵਰਤਾਉਂਦਾ ਹੈ, ਉਹ ਸਾਗਰ ਜੇ ਪ੍ਰਗਟ ਕੀਤਾ ਹੈ ਤਾਂ ਉਹ ਇੱਕੋ ਇੱਕ ਮਹਾਂਪੁਰਖ ਧੰਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ। ਉਹ ਸਾਗਰ ਨੂੰ ਕਿ ਗੁਰ ਸਾਗਰ ਰਤਨੀ ਭਰਪੂਰੇ। ਗੁਰ ਸਾਗਰ ਹੈ ਤੇ ਗੁਰੂ ਜੇ ਦਾ ਸਾਗਰ ਹੈ ਤੇ ਗੁਰੂ ਦਾ ਸਾਗਰ ਤਾਂ ਅਕਾਲ ਪੁਰਖ ਹੀ ਹੈ। ਗੁਰੂ ਦਾ ਸਾਗਰ ਕੀ ਹੈ? ਅਕਾਲ ਪੁਰਖ ਹੈ।
ਔਰ ਦੋ ਸ਼ਬਦ ਬਾਣੀ ਦੇ ਵਿੱਚ ਇਸ ਤਰ੍ਹਾਂ ਵੀ ਬਹੁਤ ਆਉਂਦੇ ਨੇ ਕਿ ਗੁਰ ਪਰਮੇਸ਼ਰ ਇੱਕੋ ਜਾਨ। ਗੁਰੂ 'ਚ ਤੇ ਖੁਦਾ ਦੇ ਵਿੱਚ ਕੋਈ ਭੇਦ ਨਹੀਂ ਦੱਸਿਆ ਗਿਆ, ਤੇ ਦੂਸਰਾ ਉਹਦੇ ਸੰਤ ਵਿੱਚ ਤੇ ਖੁਦਾ 'ਚ ਵੀ ਕੋਈ ਅੰਤਰ ਨਹੀਂ ਦੱਸਿਆ ਗਿਆ। ਜਿਹਨੂੰ ਤੁਸੀਂ ਪੜ੍ਹਦੇ ਹੋ ਕਿ ਜਿਨ੍ਹਾਂ ਨਾ ਵਿਛਰੇ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਛਾਈ ਜਿਹਿਆ। ਜਿਨ੍ਹਾਂ ਸਾਸ ਗੁਰਾਸ ਨਾ ਵਿਛਰੈ, ਹਰ ਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਰਾਮ ਸੰਤ ਮੇ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲੱਖ ਕਰੋਰੀ। ਕਹਿੰਦੇ ਇਹ ਨਹੀਂ ਹੈ ਕਿ ਕੋਈ 10 ਚੋਂ 20 ਚੋਂ ਜਾਂ 100 ਚੋਂ ਜਾਂ 1000 ਚੋਂ ਨਹੀਂ, ਇਹੋ ਜਿਹਾ ਮਹਾਂਪੁਰਖ ਕਹਿੰਦੇ ਕਿਤੇ ਕਰੋੜਾਂ ਚੋਂ ਇੱਕ ਹੈ, ਕਰੋੜਾਂ ਚੋਂ ਇੱਕ ਹੈ। ਕਈ ਜਨਮੇ ਲਿਖਿਆ ਲੱਖ ਕਰੋਰੀ। ਐਸਾ ਮਹਾਂਪੁਰਖ ਜਿਸ ਨੇ ਇਸ ਅਮਰ ਆਨੰਦ ਦਾ ਸਾਗਰ ਪ੍ਰਗਟ ਕਰਨਾ ਕੀਤਾ ਹੈ, ਗੁਰੂ ਦਾ ਸਾਗਰ।